ਤਾਂ ਵੱਧ ਘੱਟ ਲੋੜ ਪੈ ਸਕਦੀ ਹੈ, ਜਿਹੜਾ ਮਾਈਕਰੋ ਤੱਤ ਹੁੰਦੇ ਸਾਰਿਆਂ ਨੂੰ ਸੇਮ ਲੋੜ ਹੁੰਦੀ ਹੈ ਨੇ।
ਹਾਂ, ਸੇਮ ਹੀ ਲੋੜ ਹੁੰਦੀ ਹੈ, ਠੀਕ ਆ। ਸਲਫਰ ਬਹੁਤ ਜ਼ਰੂਰੀ ਹੈ, ਵਾਹਣ ਦੇ ਵਿੱਚ ਪਾਉਣਾ ਲਾਜ਼ਮੀ ਹੈ।
ਹੂੰ
ਤੇ ਉਦੋਂ ਗਾਹਾਂ ਜੇ ਆਪਾਂ ਗੱਲ ਕਰ ਲਈਏ ਤਾਂ ਬਈ ਕੈਲਸ਼ੀਅਮ, ਠੀਕ ਆ।
ਹੂੰ ਹੂੰ
ਯਾਰ ਕਮੀ ਉੱਥੇ ਤੁਹਾਡੀ ਜ਼ਮੀਨਾਂ ਦੇ ਵਿੱਚ ਆਊਗੀ, ਠੀਕ ਆ, ਵੀ ਬਹੁਤ ਤੇ ਕੀ ਜਿੱਥੇ ਤੁਹਾਡਾ ਵਾਹਣ ਚੱਕਿਆ ਹੋਇਆ, ਠੀਕ ਆ, ਮਿੱਟੀ ਚੱਕ ਕੇ ਅਦਲਾ ਬਦਲੀ ਕਰੀ ਹੈ, ਉੱਥੇ ਉਹ ਵਾਹਣ ਦੇ ਵਿੱਚ ਲੋਹੇ ਦੀ ਕਮੀ ਆਊਗੀ ਆਊਗੀ।
ਬਹੁਤ ਲੋੜ ਪੈਂਦੀ ਹੁੰਦੀ ਜ਼ਿਆਦਾ ਤਾਂ। ਹੂੰ ਕੀ ਹਾਲ ਨੇ ਹੈਪੀ?
ਠੀਕ ਆ ਬਈ।
ਇੱਕ ਨਾ ਵੀਡੀਓ 'ਚ ਕਮੈਂਟ ਆਇਆ, ਹੋਰ ਤੇਰੇ ਕੋਲ ਵੀ ਹੋਣਗੇ, ਵਿੱਚ ਬੰਦੇ ਥੋੜੀ ਜਿਹੀ ਸਬਜ਼ੀਆਂ ਬਾਰੇ ਜਾਰੀ ਆਪਣੀਆਂ ਵੀਡੀਓ ਦੇਖ ਕੇ ਜਿਗਿਆਸਾ ਰੱਖਣ ਲੱਗ ਗਏ।
ਹਾਂ,
ਜਿਵੇਂ ਇੱਕ ਤਾਂ ਵੀ ਮੰਨ ਲਓ ਮੇਨ ਤੱਤ ਹੁੰਦੇ ਨੇ ਨਾਈਟ੍ਰੋਜਨ, ਯੂਰੀਆ ਵਗੈਰਾ, ਇੱਕ ਛੋਟੇ ਤੱਤ ਹੁੰਦੇ ਆ।
ਇੱਕ ਹਾਂ ਇਹ ਬਈ ਮੈਂ ਇਹਦੇ ਚ ਆਇਆ ਵਾ, ਠੀਕ ਆ, ਵੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਦੇਖੋ, ਠੀਕ ਆ, ਇਹਨਾਂ ਮੇਨ ਮੇਨ ਜਿਹੜੇ ਮੇਨ ਮੇਨ ਤੱਤ ਆ ਉਹੀ ਆ ਬਈ।
ਹੂੰ
ਉਹ ਬੰਦੇ ਕਹਿੰਦੇ ਸੀ ਵੀਡੀਓ ਬਈ ਸਾਨੂੰ ਧਿਆਨ ਨਹੀਂ ਰਹੀ ਆ, ਦਿਖ ਨਹੀਂ ਰਹੀ। ਆਪਾਂ ਬਈ ਤੱਤਾਂ ਦੇ ਸਪੈਸ਼ਲੀ ਵੀਡੀਓ ਬਣਾ ਦਿੰਦੇ ਹਾਂ ਵੀ ਆਪਾਂ ਦੱਸਦੇ ਹਾਂ ਵੀ ਕਿਹੜੇ ਕਿਹੜੇ ਤੱਤ ਸਭ ਤੋਂ ਵੱਧ ਜ਼ਰੂਰੀ ਨੇ, ਠੀਕ ਆ।
ਹੂੰ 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 ਵੀ ਕੋਈ ਤੱਤ ਹਵਾ ਪਾਣੀ ਚੋਂ ਮਿਲ ਜਾਂਦੇ ਆ।
ਤੇ ਜਿਵੇਂ ਹਵਾ ਪਾਣੀ 'ਚ ਜਿਵੇਂ ਕਾਰਬਨ, ਠੀਕ ਆ, ਹਾਈਡਰੋਜਨ ਤੇ ਆਕਸੀਜਨ, ਇਹ ਤਾਂ ਵੀ ਹਵਾ ਪਾਣੀ 'ਚੋਂ ਆਪੇ ਤਿਆਰ ਕਰ ਲੈਂਦਾ।
ਹੂੰ ਹੂੰ ਬਾਕੀ ਇਹ ਤੱਤਾਂ ਦੀ ਮਤਲਬ ਸਾਰੀਆਂ ਸਬਜ਼ੀਆਂ ਨੂੰ ਡੀਏਪੀ, ਯੂਰੀਆ ਤਾਂ ਵੱਧ ਘੱਟ ਲੋੜ ਪੈ ਸਕਦੀ ਹੈ, ਜਿਹੜਾ ਮਾਈਕਰੋ ਤੱਤ ਹੁੰਦੇ ਸਾਰਿਆਂ ਨੂੰ ਸੇਮ ਲੋੜ ਹੁੰਦੀ ਹੈ ਨੇ।
ਹਾਂ, ਸੇਮ ਹੀ ਲੋੜ ਹੁੰਦੀ ਹੈ, ਠੀਕ ਆ। ਬਾਕੀ ਬਈ ਇਦੋਂ ਗਾਹਾਂ ਆ ਗਈ ਜਿਵੇਂ ਨਾਈਟ੍ਰੋਜਨ, ਪੋਟਾਸ਼ ਤੇ, ਠੀਕ ਆ, ਫਾਸਫੋਰਸ, ਠੀਕ ਆ, ਇਹ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਹੂੰ ਹੂੰ ਵੀ ਪਤਾ ਹੀ ਹੈ। ਹਾਂ
ਹਾਂ, ਵੀ ਇਹ ਤਾਂ ਆਮ ਆਪਾਂ ਵਰਤਦੇ ਹਾਂ। ਜਿਹੜੇ ਇਦੋਂ ਬਾਅਦ ਵਾਲੇ ਤੱਤ ਆ ਗਏ ਬਾਈ, ਜਿਵੇਂ ਜਿਹੜੇ ਛੋਟੇ ਤੱਤ ਆ ਗਏ, ਪੰਜਾਬੀ ਦੇ ਵਿੱਚ ਆਪਾਂ ਸਿੱਧੀ ਸਮਝਾਂ ਵੀ ਕੀ ਚੀਜ਼ ਹੈ, ਠੀਕ ਆ।
ਹੂੰ ਛੋਟੇ ਤੱਤ ਕਹਿ ਸਕਦੇ। ਹੂੰ ਹੂੰ
ਜਿਵੇਂ ਸਭ ਤੋਂ ਪਹਿਲਾਂ ਬਈ ਸਲਫਰ ਦੀ ਗੱਲ ਕਰ ਲੈਣਾ, ਠੀਕ ਹੈ, ਉਹ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਬਹੁਤ ਜ਼ਰੂਰੀ ਹੈ।
ਹੂੰ
ਪਾਣੀ ਵੀ ਨਰਮ ਹੋਣ ਲੱਗ ਗਿਆ ਧਰਤੀ ਦਾ, ਕਿਉਂਕਿ ਆਪਾਂ ਥੋੜ੍ਹਾ ਜਿਹਾ ਸੂਇਆਂ ਦੇ ਪਾਣੀ ਬੰਨੀ ਘੱਟ ਧਿਆਨ ਦੇਣ ਲੱਗ ਗਏ, ਠੀਕ ਆ।
ਹੂੰ
ਵੀ ਸਲਫਰ ਬਹੁਤ ਜ਼ਰੂਰੀ ਹੈ, ਵਾਹਣ ਦੇ ਵਿੱਚ ਪਾਉਣਾ ਲਾਜ਼ਮੀ ਹੈ।
ਹੂੰ
ਤੇ ਉਦੋਂ ਗਾਹਾਂ ਜੇ ਆਪਾਂ ਗੱਲ ਕਰ ਲਈਏ ਤਾਂ ਬਈ ਕੈਲਸ਼ੀਅਮ, ਠੀਕ ਹੈ, ਕੈਲਸ਼ੀਅਮ ਹੁਣ ਆਪਣੀ ਧਰਤੀ ਲਈ ਬਹੁਤ ਜ਼ਰੂਰੀ ਹੈ, ਜਿੰਨਾ ਆਪਾਂ ਕਹਿ ਸਕਦੇ ਹਾਂ ਉਨਾ ਜ਼ਰੂਰੀ ਹੈ ਬਈ, ਠੀਕ ਹੈ।
ਹੂੰ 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 ਹੂੰ
ਕੈਲਸ਼ੀਅਮ ਪਾਉਣਾ ਵੀ ਜ਼ਰੂਰੀ ਹੈਗਾ। ਤੇ ਇਦੋਂ ਆਪਾਂ ਅਗਲੇ ਤੱਤ ਦੀ ਕਰ ਲਈ ਤਾਂ ਬਾਈ ਬੋਰ ਹੈ।
ਬੋਰਨ। ਹੂੰ
ਹਾਂ, ਹੁਣ ਸਬਜ਼ੀਆਂ ਵਾਲੇ ਜਿਹੜੇ ਕਿਸਾਨ ਆ ਬਾਈ, ਉਹਨਾਂ ਦੇ ਵਾਸਤੇ ਸਭ ਤੋਂ ਜ਼ਰੂਰੀ ਆ ਬੋਰਨ।
ਹੂੰ
ਤੇ ਇਹ ਤੋਂ ਬਾਅਦ ਆਪਾਂ ਗੱਲ,
ਬੋਰਨ ਵੀ ਹੈਪੀ ਪਾਊਡਰ ਫਾਰਮ 'ਚ ਹੀ ਵਰਤਣਾ ਚਾਹੀਦਾ, ਵਧੀਆ ਹੁੰਦਾ।
ਹਾਂ ਪਾਊਡਰ, ਹਾਂ ਪਾਊਡਰ ਫਾਰਮ ਵਾਲਾ ਥੱਲੇ ਸਿੱਟਣ ਦੇ ਵਾਸਤੇ ਜਿਹੜਾ ਨਾ ਵੀਹ ਪਰਸੈਂਟ ਆਉਂਦਾ ਬਾਈ, ਉਹੀ ਸਿੱਟਣਾ ਚਾਹੀਦਾ, ਉਹ ਸਭ ਤੋਂ ਵਧੀਆ।
ਹੂੰ
ਤੁਸੀਂ ਅੱਧਾ ਕਿੱਲੋ ਤੱਕ ਬਾਈ ਇੱਕ ਕਿੱਲੇ ਥੱਲੇ ਸਿੱਟ ਸਕਦੇ ਹੋ, ਸਪਰੇਅ ਵੀ ਕਰ ਸਕਦੇ ਹਾਂ।
ਸਪਰੇਅ ਵੀ ਕਰ ਸਕਦੇ ਹੋ ਉਹਦੀ ਘੋਲ ਕੇ।
ਘੋਲ ਕੇ ਸਪਰੇਅ ਉੱਤੇ ਤਾਂ ਕਰਨੀ ਕਰਨੀ ਆ ਬਾਈ, ਜੇ ਆਪਾਂ ਥੱਲੇ ਸਿੱਟਣ ਵਾਲੀ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਥੱਲੇ ਸਿੱਟੇ।
ਹੂੰ ਹੂੰ
ਤੇ ਇਹ ਤੋਂ ਬਾਅਦ ਆ ਗਿਆ ਬਾਈ ਮੈਗਨੀਸ਼ੀਅਮ, ਠੀਕ ਆ।
ਹੂੰ
ਮੈਗਨੀਸ਼ੀਅਮ ਵੀ ਹੁਣ ਆਪਾਂ ਲੋੜ ਪੈਂਦੀ ਆ ਆਪਣੇ ਵਾਹਣਾਂ 'ਚ ਪਾਣ ਨਾਲ ਨਾਲ ਡੋਜ਼ ਦੱਸਦੇ।
ਜੇ ਆਪਾਂ ਇਹਦੀ ਡੋਜ਼ ਦੱਸੇ ਦੀਏ ਨਾਲ ਨਾਲ
ਮੈਗਨੀਸ਼ੀਅਮ ਬਈ ਆਪਾਂ ਇੱਕ ਕਿੱਲੇ 'ਚ ਅੱਠ ਕਿੱਲੋ ਤੱਕ ਵਰਤ ਸਕਦੇ ਹਾਂ ਥੱਲੇ, ਠੀਕ ਆ।
ਥੱਲੇ। ਹੂੰ ਸਪਰੇਅ ਕਰ ਦਿੰਦੇ ਕਿਲੋ ਦੀ।
ਤੇ ਹਾਂ ਕਿੱਲੋ ਦੀ ਜਿਹੜੀ ਮੈਗਨੀਜ਼ ਆ ਬਾਈ, ਮੈਗਨੀਜ਼ ਆ ਆਪਾਂ ਉੱਪਰ ਸਪਰੇਅ ਦੇ ਸਕਦੇ ਹਾਂ, ਹਾਂ ਕਿੱਲੋ ਦੀ, ਕਿੱਲੋ ਦੇ ਰੂਪ ਦੇ ਵਿੱਚ, ਠੀਕ ਆ।
ਹੂੰ ਕਿਲੋ। ਹੂੰ ਹੂੰ ਇਹ ਸਾਰੀਆਂ ਸਬਜ਼ੀਆਂ ਤੇ ਆ।
ਇਹ ਤੱਤ ਦੀ ਮੇਨ ਲੋੜ ਪੈਂਦੀ। ਹਾਂ, ਤੇ ਇਹ ਤੋਂ ਗਾਹਾਂ ਵਾਲੇ ਤੱਤ ਦੀ ਆਪਾਂ ਗੱਲ ਕਰ ਲਈ ਤਾਂ ਬਾਈ ਲੋਹਾ, ਠੀਕ ਆ।
ਹੂੰ ਹੂੰ ਇਹਨਾਂ ਇਹਨਾਂ ਸਟੇਜ ਵੀ ਅਲੱਗ-ਅਲੱਗ ਹੁੰਦੀ ਉਹ।
ਹਾਂ
ਹੈਪੀ ਜਿਵੇਂ ਲੋਹੇ ਦੀ ਗੱਲ ਕਰੀ ਜਾਂਦੇ ਆ ਨਾ, ਲੋਹਾ ਤਾਂ ਸਸਤਾ ਵੀ ਬਹੁਤ ਆ ਨਾ, ਮਤਲਬ ਸੱਠ ਸੱਤਰ ਅੱਸੀ ਰੁਪਏ ਕਿਲੋ ਹੀ ਆ ਜਾਂਦਾ।
ਹਾਂ ਹਾਂ, ਲੋਹਾ ਸਭ ਤੋਂ ਸਸਤਾ ਗਾ, ਸੱਠ ਪੰਜਾਹ ਸੱਠ ਰੁਪਏ ਕਿੱਲੋ ਮਿਲ।
ਹਾਂ, ਪੰਜਾਹ ਸੱਠ ਰੁਪਏ ਕਿਲੋ ਮਿਲ ਜਾਂਦਾ, ਉਹ ਵੀ ਨਾਲੇ ਮਲਟੀਪਲੈਕਸ ਦਾ।
ਲੋਹੇ ਦੀ ਬਈ ਯਾਰ ਕਮੀ ਉੱਥੇ ਤੁਹਾਡੀ ਜ਼ਮੀਨਾਂ ਦੇ ਵਿੱਚ ਆਊਗੀ, ਠੀਕ ਆ, ਵੀ ਬਹੁਤ ਤੇ ਕੀ ਜਿੱਥੇ ਤੁਹਾਡਾ ਵਾਹਣ ਚੱਕਿਆ ਹੋਇਆ, ਠੀਕ ਆ, ਮਿੱਟੀ ਚੱਕ ਕੇ ਅਦਲਾ ਬਦਲੀ ਕਰੀ ਹੈ, ਉੱਥੇ ਉਹ ਵਾਹਣ ਦੇ ਵਿੱਚ ਲੋਹੇ ਦੀ ਕਮੀ ਆਊਗੀ ਆਊਗੀ।
ਬਹੁਤ ਲੋੜ ਪੈਂਦੀ ਹੁੰਦੀ ਜ਼ਿਆਦਾ ਤਾਂ। ਹੂੰ ਹੂੰ
ਇਹ ਆਪਣੇ ਬਈ ਸਭ ਤੋਂ ਵੱਧ ਜ਼ਰੂਰੀ ਜਿਹੜੇ ਮੇਨ ਤੱਤ ਨੇ, ਸਭ ਤੋਂ ਵੱਧ ਜ਼ਰੂਰੀ ਨੇ।
ਹੂੰ।
ਤੇ ਅਗਲਾ ਬਈ ਜਿਹੜਾ ਤੱਤ ਆ ਇਹ ਜ਼ਿੰਕ ਆ, ਠੀਕ ਆ।
ਹੂੰ।
ਜ਼ਿੰਕ ਦੀ ਕਮੀ ਹੁਣ ਆਪਣੇ ਬਾਣਾਂ ਦੇ ਵਿੱਚ ਹੈਗੀ ਆ ਸਾਰਿਆਂ ਦੇ ਵਿੱਚ, ਹਾਂ ਬਈ ਪਾਉਣੀ ਚਾਹੀਦੀ ਆ ਜ਼ਿੰਕ।
ਆਉਂਦੀ ਹਾਂ।
ਜ਼ਿਆਦਾਤਰ ਬਈ ਤੁਸੀਂ ਪਾਉਣੀ ਆ ਝੋਨੇ ਵੇਲੇ ਪਾਓ, ਠੀਕ ਆ, ਉਦੋਂ ਵੱਧ ਜ਼ਿਆਦਾ ਲੋੜ ਪੈਂਦੀ।
ਹੂੰ।
ਜਾਂ ਜਿਹੜਾ ਸਬਜ਼ੀਆਂ ਲਾਉਂਦਾ ਬੰਦਾ ਉਦੋਂ ਜ਼ਿੰਕ ਦੀ ਲੋੜ ਪੈਂਦੀ ਆ। ਵੈਸੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਆਪਾਂ ਕਹਿ ਦਈਏ ਵੀ ਜ਼ਿੰਕ ਦੀ ਐਡੀ ਲੋੜ ਨਹੀਂ ਪੈਂਦੀ ਜਿਵੇਂ ਕਣਕ ਦੇ ਵਿੱਚ, ਠੀਕ ਆ।
ਹੂੰ। ਹੂੰ।
ਝੋਨੇ ਦੇ ਵਿੱਚ ਜ਼ਿਆਦਾ ਲੋੜ ਪੈਂਦੀ ਹੈ, ਤੁਸੀਂ ਉਦੋਂ ਪਾ ਸਕਦੇ ਹੋ। ਇਹ ਬਈ ਆਪਣੇ ਸਭ ਤੋਂ ਜਿਹੜੇ ਮੇਨ ਤੱਤ ਨੇ ਇਹਨਾਂ। ਇਸ ਤੋਂ ਬਾਅਦ ਤੁਹਾਨੂੰ ਡੀਪ ਡੇਟਾ ਜਾਣ ਦੀ ਲੋੜ ਨਹੀਂ ਹੋਰ ਆਪਣੀ ਜ਼ਮੀਨਾਂ ਦੇ ਵਿੱਚ ਹਲੇ ਅੱਗੇ ਤੱਤ ਕਿਸੇ ਦੀ ਕਮੀ ਹੋਈ ਨਹੀਂ ਬਈ।
ਹੂੰ।
ਇਹ ਸਾਰੇ ਆਪ ਤੋਂ ਜਿੰਨੇ ਵੀ ਇਹ ਤੱਤ ਨੇ ਸਾਰੇ ਮੇਨ ਨੇ। ਵੈਸੇ ਸਤਾਰਾਂ ਨੇ ਪਹਿਲਾਂ ਸੋਲਾਂ ਸੀ, ਹੁਣ ਸਤਾਰਾਂ ਦੀ ਕਾਢ ਕੱਢਤੀ, ਪਰ ਇਹ ਬਈ ਸਭ ਤੋਂ ਜ਼ਰੂਰੀ ਤੱਤ ਇਹੀ ਨੇ, ਇਹਨਾਂ ਨੂੰ ਤੁਸੀਂ ਵਰਤੋ।
ਹੂੰ। ਹੂੰ।
ਬਾਕੀ ਜਿਹੜੇ ਮਾਈਕਰੋ ਨਿਊਟ੍ਰੀਐਂਟ ਦੇ ਰੂਪ ਦੇ ਵਿੱਚ ਤੁਸੀਂ ਚੀਜ਼ਾਂ ਨੂੰ ਉੱਪਰ ਵਰਤਣ ਲੱਗ ਜਾਓ ਜੇ ਤੁਸੀਂ ਮਾਈਕਰੋ ਨਿਊਟ੍ਰੀਐਂਟ ਉਹ। ਬਾਕੀ ਜੇ ਤੁਸੀਂ ਬਾਹਲਾ ਡੀਪਲੀ ਜਾਣਾ ਬਾਈ, ਠੀਕ ਆ, ਤਾਂ ਜਿਹੜਾ ਬੰਦਾ ਫਿਰ ਬਾਹਲਾ ਡੀਪਲੀ ਜਾਣਾ ਚਾਹੁੰਦਾ, ਵੈਸੇ ਐਡੀ ਡੀਪਲੀ ਜਾਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਜਿੰਨੀ ਕੁ ਤੁਹਾਨੂੰ ਲੋੜ ਆ।
ਹੂੰ।
ਬਾਕੀ ਇਦੋਂ ਉਹ ਹਾਂ ਜਿਹੜੀ ਇਦੋਂ ਇਦੋਂ ਥੱਲੇ ਜਾਣ ਦੀ ਬਈ ਆਪਾਂ ਨੂੰ ਜਮਾਂ ਲੋੜ ਨਹੀਂ ਹੈਗੀ ਵੀ ਇਦੋਂ ਜਿਹੜੇ ਉਹ ਤੱਤ ਨੇ ਬਈ ਉਹ ਤਾਂ ਵੈਸੇ ਹਾਲੇ ਆਪਣੇ ਜ਼ਮੀਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਦੇਖਿਆ ਵੀ ਮੈਂ ਕਿਤੇ ਇਹ ਚੀਜ਼ ਵਰਤੀ ਹੋਈ ਹੈ।
ਇਹ ਤਾਂ ਤੈਨੂੰ ਕੋਈ ਬਾਲੀ ਵੀ ਨਹੀਂ ਘਾਟ ਆਉਂਦੀ, ਡੀਪਲੀ ਜਾਣ ਦੀ ਲੋੜ ਨਹੀਂ।
ਜਿਹੜੇ ਇਦੋਂ ਥੱਲੇ ਵਾਲੇ ਤੱਤ ਨੇ ਉਹਨਾਂ ਦੀ ਨਾਲ ਲੋੜ ਵੀ ਨਹੀਂ ਵੈਸੇ ਪੈਂਦੀ ਆਪਾਂ ਨੂੰ, ਇਹ ਤੱਤਾਂ ਤੱਕ ਰਹਿ ਜਾਓ।
ਹੂੰ। ਹੂੰ।
ਬਾਕੀ ਜੇ ਮਾਈਕਰੋ ਨਿਊਟ੍ਰੀਐਂਟ ਦੇ ਵਿੱਚ ਰੂਪ ਦੇ ਵਿੱਚ ਹੁਣ ਬਥੇਰੀਆਂ ਚੀਜ਼ਾਂ ਆਉਣ ਲੱਗੀਆਂ, ਠੀਕ ਆ, ਜਿਵੇਂ ਬਾਇਓਵੀਟਾ ਕੱਢਤਾ ਬਈ, ਠੀਕ ਆ, ਠੀਕ ਆ, ਇਹ ਹਾਂ ਉਹਦੇ ਵਿੱਚ ਸਾਰੇ ਤੱਤ ਨੇ, ਜਿਵੇਂ ਹਾਂ ਜਿਵੇਂ ਫਾਈਵ ਜੀ ਕੱਢਤਾ ਬਾਈ, ਉਹ 'ਚ ਸਾਰੇ ਤੱਤ ਨੇ, ਤੁਸੀਂ ਉਹ ਵਰਤ ਸਕਦੇ ਹੋ, ਉਹ ਤੱਤਾਂ ਦੀ ਕਮੀ ਪੂਰੀ ਕਰ ਦਿੰਦੇ ਨੇ।
ਹੂੰ। ਖਾਸੇ ਤੱਤ ਹੋ ਜਾਣੇ। ਵੀਡੀਓ ਪਾਈ ਸੀ ਉਹਦੇ ਆਪਾਂ। ਹੂੰ।
ਬਾਕੀ ਜਿਹੜੇ ਕੱਲਾ ਕੱਲਾ ਲਿਆਉਣ ਦੀ ਲੋੜ ਨਹੀਂ ਹੈਗੀ।
ਨਾ ਕੱਲਾ ਕੱਲਾ ਲਿਆਉਣ ਦੀ ਲੋੜ ਨਹੀਂ।
ਬਾਕੀ ਜਿਹੜੇ ਇਹ ਤੱਤ ਆ ਬਈ ਤੁਹਾਨੂੰ ਦੱਸਿਆ, ਇਹ ਤੁਸੀਂ ਵਾਹਣ ਦੇ ਥੱਲੇ ਪਾ ਸਕਦੇ ਹੋ। ਜੇ ਬਾਈ ਕੋਈ ਹੋਰ ਤੁਹਾਨੂੰ ਲੱਗਦਾ ਵੀ ਕਿਸੇ ਚੀਜ਼ ਦੀ, ਵੈਸੇ ਹੋਰ ਚੀਜ਼ ਦੀ ਮੈਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਦੇ ਵਿੱਚ ਹੋਰ ਚੀਜ਼ ਦੀ ਕਿਸੇ ਦੀ ਕਮੀ ਆ, ਕਿਉਂਕਿ ਜ਼ਿਆਦਾ ਕਮੀ ਇਹੀ ਇਹੀ ਨੇ ਆਪਣੇ ਵਾਹਣਾਂ ਦੇ ਵਿੱਚ, ਤੁਸੀਂ ਇਹ ਤੱਤ ਬਈ ਪਾ ਸਕਦੇ ਹੋ ਸਰ।
ਹੂੰ।
ਬਾਕੀ ਜਿਹੜੇ ਵੀਰਾਂ ਨੂੰ ਬਈ ਉਹ ਪਤਾ ਲੱਗ ਹੀ ਗਿਆ ਹੋਊ, ਬਾਕੀ ਵੀਡੀਓ ਦੇ ਵਿੱਚ ਸਾਰਾ ਕੁਝ ਦੱਸ ਹੀ ਦਿੱਤਾ ਆਪਾਂ ਨੂੰ, ਠੀਕ ਆ, ਵੀ ਇਹੀ ਤੱਤ ਆਪਣੇ ਵਾਹਣਾਂ ਦੇ ਲਈ ਜ਼ਰੂਰੀ ਆ ਤੇ ਇੱਥੋਂ ਤੱਕ ਹੀ ਜਾਓ, ਇੱਦੋਂ ਤੁਸੀਂ ਥੱਲੇ ਨਾ ਜਾਓ।
ਹੂੰ। ਹੂੰ। ਹੂੰ।
ਬਾਕੀ ਜੇ ਸਾਰੇ ਤੱਤਾਂ ਦੀ ਤੁਸੀਂ ਕਮੀ ਪੂਰੀ ਕਰਨੀ ਆ ਤਾਂ ਸਤਾਰਾਂ ਦੇ ਸਤਾਰਾਂ ਤੱਤ ਬਈ ਰੂੜੀ ਦੀ ਰੇਹ 'ਚ ਹੈਗੇ ਨੇ, ਲੋੜ ਹੀ ਨਹੀਂ ਜਿਹੜੇ ਨੇ ਆਪਦੇ ਘਰੇ ਸਬਜ਼ੀ ਲਾਉਣੀ ਬਈ ਤੁਸੀਂ ਰੂੜੀ ਦੀ ਰੇਹ ਪਾਓ ਸਿੱਧੀ ਚੁੱਪ ਕਰਕੇ, ਕੋਈ ਤੁਹਾਨੂੰ ਹੋਰ ਚੀਜ਼ ਦੀ ਲੋੜ ਉਹ 'ਚ ਇਹੋ ਜਿਹਾ ਕੋਈ ਤੱਤ ਨਹੀਂ ਹੈਗਾ ਵੀ ਜਿਹੜਾ ਹੈ ਹੀ ਨਹੀਂ ਗਾ ਬਈ।
ਹਾਂ, ਸਹੀ ਗੱਲ ਹੈ। ਨਾ ਤੁਹਾਨੂੰ ਬਾਜ਼ਾਰ 'ਚ ਜਾਣ ਦੀ ਲੋੜ ਹੈ, ਨਾ ਤੁਹਾਨੂੰ ਡੋਜ਼ ਦੇਖਣ ਦੀ ਲੋੜ ਹੈ, ਉਹ 'ਚ ਸਾਰੇ ਕੁਦਰਤੀ ਡੋਜ਼ ਦੇ ਵਿੱਚ ਨੇ ਜਿੰਨੇ।
ਕੁਦਰਤੀ ਡੋਜ਼ ਦਿੱਤੀ ਹੋਈ ਹੈ ਕੁਦਰਤ ਨੇ ਬਸ।
ਹੂੰ।
ਜਾਂ ਜਿਵੇਂ ਬਈ ਆਪਣਾ ਬੇਫਾਲਤੂ ਕੰਪੋਸਟ ਪਿਆ ਬਈ, ਠੀਕ ਆ, ਵੀ ਗਲ ਸੜ ਜਾਂਦੇ ਆ ਪੱਤੇ ਸੱਤੇ ਹਨਾ, ਠੀਕ ਆ, ਉਹਨੂੰ ਤੁਸੀਂ ਵਾਹਣ ਦੇ ਥੱਲੇ ਖਿਲਾਰ ਸਕਦੇ ਹੋ, ਉਹਨਾਂ 'ਚ ਵੀ ਸਾਰੇ ਤੱਤ ਹੀ ਮਿਲ ਜਾਂਦੇ ਨੇ, ਕਿਉਂਕਿ ਕੁਦਰਤ ਨੇ ਬਈ ਆਪੀ ਬਣਾਈਆਂ ਹੋਈਆਂ ਚੀਜ਼ਾਂ ਨੇ ਇਹ ਚੀਜ਼।
ਹੂੰ। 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 ਸਹੀ ਗੱਲ। ਹਾਂ।
ਇਹਨਾਂ ਇਹਨਾਂ ਦੇ ਨਾਲ ਤੁਹਾਨੂੰ ਹੋਰ ਕੋਈ ਚੀਜ਼ ਵਰਤਣ ਦੀ ਲੋੜ ਵੀ ਨਹੀਂ ਵੈਸੇ, ਤੁਸੀਂ ਇਹ ਚੀਜ਼ਾਂ ਨੂੰ ਵਰਤ ਲਓ, ਰੂੜੀ ਦੀ ਵਰਤ ਲਓ ਯਾਰ।
ਹੂੰ।
ਜਿਹੜੇ ਨੇ ਬਈ ਘਰੇ ਆਪਦੀ ਸਬਜ਼ੀ ਤਿਆਰ ਕਰਨੀ, ਜਿਹੜੇ ਭਰਾ ਪੁੱਛ ਲੈ ਪੁੱਛ ਰਹੇ ਸੀ ਮੈਥੋਂ ਵੀ ਕਿਹੜੇ ਕਿਹੜੇ ਤੱਤਾਂ ਦੀ ਲੋੜ ਪੈਂਦੀ ਆ, ਜੇ ਤੁਸੀਂ ਰੂੜੀ ਵਰਤ ਲਈ ਬਾਈ ਸਮਝ ਲਓ ਕਿਸੇ ਚੀਜ਼ ਦੀ ਤੱਤ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਲੋੜ ਨਹੀਂ ਹੈਗੀ ਕਿਸੇ ਵੀ ਚੀਜ਼ ਦੇ ਵਿੱਚ ਇੰਨਾ ਥੱਲੇ ਜਾਣ ਦੀ।
ਹੂੰ। ਹੂੰ।
ਬਾਕੀ ਇਹ ਤੁਹਾਨੂੰ ਸਾਰੇ ਜਿਹੜੇ ਮੇਨ ਤੱਤ ਸੀ ਬਈ ਦੱਸਤੇ, ਤੇ ਬਾਕੀ ਬਈ ਆਪਦਾ ਹੁਣ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਬਈ ਸਾਨੂੰ ਕਮੈਂਟਾਂ ਦੇ ਵਿੱਚ ਵੀ ਪੁੱਛਦੇ ਨੇ ਵੀ ਹਾਂ ਬਈ ਸਾਨੂੰ ਆਹ ਚੀਜ਼ ਬਾਰੇ ਜਾਣਕਾਰੀ ਚਾਹੀਦੀ ਆ।
ਹੂੰ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ।